ਸਾਡਾ ਨਾਂ ਹੈ ਬਾਬਾ ਗੁਰਮੇਜ ਸਿੰਘ, ਗੁਰਦੁਆਰਾ ਸੈਦਣਾ ਸਾਹਿਬ, ਪਾਤਸ਼ਾਹੀ ਸੱਤਵੀਂ, ਪਿੰਡ ਬਲੀ ਬੜੈਚ। ਇਤਿਹਾਸਕ ਗੁਰਦੁਆਰਾ ਹੈ, ਬੜਾ ਸੁੰਦਰ। ਨਾਲ ਬਿਰਧ ਆਸ਼ਰਮ ਹੈ ਬੇਸਹਾਰਿਆਂ ਵਾਸਤੇ, ਨਾਲ ਸਾਡੀ ਇੱਕ ਅਕੈਡਮੀ ਹੈ, ਸਕੂਲ ਹੈ, ਬੱਚਿਆਂ ਨੂੰ ਧਾਰਮਿਕ ਵਿੱਦਿਆ ਤੇ ਦੁਨਿਆਵੀ ਵਿੱਦਿਆ ਦਿੰਦੇ ਹਾਂ। ਔਰ ਗੁਰਮੁਖ ਸਿੰਘ ਜੀ, ਇਹਨਾਂ ਦੇ ਘਰ ਦੇ ਗੁਰਮੁਖ ਸਿੰਘ, ਕੁਝ ਸਾਲ ਸਾਡੇ ਕੋਲ ਉੱਥੇ ਡਿਊਟੀ ਕੀਤੀ ਗੁਰਦੁਆਰਾ ਸਾਹਿਬ ਵਿਖੇ, 5-6 ਸਾਲ। ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਆ। ਮੌਤ ਹੋਣ ਤੋਂ ਬਾਅਦ ਮਤਲਬ ਇਹਦਾ ਇੱਕ ਬੇਟਾ ਸੀ। ਬੇਟਾ ਅਗਾਂਹ ਉਹ ਗੁਰਬਾਣੀ ਨਹੀਂ ਸਿੱਖਿਆ, ਨਾ ਉਹ ਕੀਰਤਨ ਕਰ ਸਕਦਾ ਸੀ, ਨਾ ਉਹ ਪਾਠ ਕਰ ਸਕਦਾ ਸੀ, ਜਿਸ ਵਾਸਤੇ ਪੜ੍ਹਿਆ ਵਿੱਦਿਆ ਇੱਥੇ ਰਹਿ ਕੇ ਸਾਡੇ ਕੋਲ। ਬੇਟੀ ਵੀ ਪੜ੍ਹੀ, ਬੇਟਾ ਵੀ ਪੜ੍ਹਿਆ। ਫਿਰ ਇਹਨੇ ਸੋਚਿਆ, ਇਹਦਾ ਨਾਂ ਰਣਜੀਤ ਕੌਰ ਹੈ, ਬੀਬਾ ਰਣਜੀਤ ਕੌਰ ਨੇ ਸੋਚਿਆ ਵੀ ਚਲੋ ਮੈਂ ਕਿਸ ਤਰ੍ਹਾਂ ਆਪਣੇ ਬੇਟੇ ਨੂੰ ਬਾਹਰ ਭੇਜ ਦੇਵਾਂ, ਬਾਹਰ ਜਾਊਗਾ, ਕਮਾਈ ਕਰੂਗਾ, ਸਾਡਾ ਘਰ ਚੱਲੂਗਾ। ਤੇ ਇਹਨੇ ਫਿਰ ਪੈਸੇ ਥੋੜ੍ਹੇ ਬਹੁਤੇ ਇਕੱਠੇ ਕਰਕੇ, ਮਦਦ ਲੈ ਕੇ, ਰਿਸ਼ਤੇਦਾਰ ਮਦਦ ਲਈ, ਕੋਈ ਸਾਨੂੰ ਕਿਹਾ, ਇਹਦਾ ਪੈਸੇ ਇਕੱਠੇ ਕਰਕੇ ਤੇ ਮੁੰਡੇ ਨੂੰ ਬਾਹਰ ਦੁਬਈ ਭੇਜਿਆ ਸੀ 2019 ਚ। 2019 ਚ ਫਿਰ 3 ਸਾਲ ਪੂਰੇ ਕਰਕੇ, 3 ਸਾਲ ਲਾ ਕੇ, ਉਹ ਸਫ਼ਰ ਲਾ ਕੇ ਪੂਰਾ, ਤੇ ਮੈਂ ਫਿਰ ਵਾਪਸ ਆ ਗਿਆ ਉਹ 2021 ਚ। 2021 ਮਾਰਚ ਵਿੱਚ ਆਇਆ ਉਹ, ਮਾਰਚ ਆਏ
ਨਹੀਂ, 10ਵੇਂ ਮਹੀਨੇ ਆਇਆ।
ਆ, 10ਵੇਂ ਮਹੀਨੇ।
ਹਾਂਜੀ।
ਮਾਰਚ ਸਮਝ ਵਾਪਸ ਆ ਗਿਆ ਅਕਤੂਬਰ ਚ ਆ ਕੇ। ਫਿਰ ਉਹਦਾ ਇਹਨੇ ਵਿਆਹ ਕੀਤਾ ਇੱਥੇ। ਵਿਆਹ ਕਰਨ ਤੋਂ ਬਾਅਦ ਫਿਰ ਉਹ 20 ਕੁ ਦਿਨਾਂ ਬਾਅਦ ਫਿਰ ਇੱਥੋਂ ਚਲਾ ਗਿਆ, ਉਧਰ ਚਲਾ ਗਿਆ। ਉਹਨੇ ਲਾਇਸੈਂਸ ਬਣਾਇਆ ਸੀਗਾ ਤੇ ਗੱਡੀ ਚਲਾਉਂਦਾ ਸੀ, ਗੱਡੀ ਲਈ ਜਾਂਦਾ ਸੀ। ਰੋਡ ਤੇ ਕੁਝ ਲੋਕ ਕੰਮ ਕਰਦੇ ਸੀ, ਵਰਕ ਕਰਦੇ ਸੀ। ਅਚਨਚੇਤ ਹੀ ਕੋਈ ਬੰਦਾ ਪਾਕਿਸਤਾਨੀ ਥੱਲੇ ਆ ਗਿਆ, ਉਹ ਪਾਕਿਸਤਾਨੀ ਸੀ ਤੇ ਉਹਦੀ ਮੌਤ ਹੋ ਗਈ। ਉਹਦੀ ਮੌਤ ਹੋਣ ਤੋਂ ਬਾਅਦ ਫਿਰ ਉਹਨੂੰ ਜੇਲ੍ਹ ਜਾਣਾ ਪਿਆ, ਜੇਲ੍ਹ ਚਲਾ ਗਿਆ। ਤੇ ਜੇਲ੍ਹ ਤੋਂ ਬਾਅਦ ਫਿਰ ਕੋਰਟ ਨੇ ਫੈਸਲਾ ਸੁਣਾਇਆ ਉੱਥੇ। ਉਹ ਕੋਰਟ ਨੇ ਇਹ ਫੈਸਲਾ ਸੁਣਾਇਆ ਵੀ ਉਹਨੂੰ ਉਧਰਲਾ 2,10,000 ਦਰਾਮ ਜਿਹੜਾ ਭਰਨਾ ਪਏਗਾ, ਜਿਹਨੂੰ ਬਲੱਡ ਮਨੀ ਕਹਿੰਦੇ ਆ। ਕਿਉਂ ਉਹਦੀ ਗੌਰਮੈਂਟ ਦਾ ਰੂਲ ਆ ਵੀ ਜਿਹੜੇ ਉਹ ਪੈਸੇ ਭਰਨੇ ਆ, ਕੋਰਟ ਜਮ੍ਹਾਂ ਕਰਾਉਣੇ ਆ, ਉਹ ਜਿਹੜਾ ਬੰਦਾ ਮਰਿਆ ਉਹਦੇ ਪਰਿਵਾਰ ਨੂੰ ਮਿਲਣੇ ਆ। ਉਧਰਲੀ ਗੌਰਮੈਂਟ ਪੈਸਾ ਨਹੀਂ ਲੈਂਦੀ। ਉਹ ਜਿਹੜਾ ਪੈਸਾ ਕੋਰਟ ਜਮ੍ਹਾਂ ਹੋਊਗਾ, ਕੋਰਟ ਵਾਲੇ ਨੂੰ ਬੁਲਾਉਣਗੇ, ਉਹਦੇ ਘਰ ਵਾਲੀ ਨੂੰ, ਬੱਚਿਆਂ ਨੂੰ, ਉਹ ਪੈਸਾ ਉਹਨੂੰ ਦੇਣਗੇ, ਜੋ ਰੂਲ ਆ। ਚਲੋ ਫਿਰ ਸਾਲ ਤਾਂ ਲੰਘ ਗਿਆ। ਕੰਪਨੀ ਵਾਲਿਆਂ, ਇਹ ਕੰਪਨੀ ਵੱਲ ਵੇਖਦਾ ਰਿਹਾ, ਕੰਪਨੀ ਵੱਲ, ਕੰਪਨੀ ਪੈਸੇ ਕਰ, ਕੰਪਨੀ ਕਹਿਣ ਲੱਗੀ ਸਾਡਾ ਇੰਸ਼ੋਰੈਂਸ ਕਰਾਇਆ, ਇੰਸ਼ੋਰੈਂਸ ਕੰਪਨੀ ਪੈਸੇ ਭਰੂਗੀ। ਨਾ ਇੰਸ਼ੋਰੈਂਸ ਕੰਪਨੀ ਪੈਸੇ ਭਰੇ, ਨਾ ਕੰਪਨੀ ਨੇ ਭਰੇ, ਜਿਸ ਵਾਸਤੇ ਮੁਸੀਬਤ ਖੜ੍ਹੀ ਹੋਈ ਬਹੁਤ ਵੱਡੀ। ਤੇ ਉਹਨੇ ਫਿਰ ਫੋਨ ਕੀਤਾ ਵੀ ਮੰਮੀ ਆਹ ਗੱਲ ਹੋਈ ਆ ਤੇ ਇਹ ਤਾਂ ਹੁਣ ਮੇਰਾ ਕੋਈ ਵਾਲੀ ਵਾਰਸ ਨਹੀਂ ਬਣਦੇ। ਤੇ ਕੋਰਟ ਨੇ ਜਿਹੜਾ ਫੈਸਲਾ ਦਿੱਤਾ, ਉਹਦੇ ਮੁਤਾਬਕ ਕੋਰਟ ਨੇ ਵੀ ਉਹਨੂੰ ਜੇਲ੍ਹ ਚੋਂ ਛੱਡਿਆ। ਇਸ ਵਾਸਤੇ ਉਹਦੇ ਪੇਪਰ, ਉਹਦਾ ਪਾਸਪੋਰਟ ਕੋਰਟ ਜਮ੍ਹਾਂ ਵਾ। ਤੇ ਕੋਰਟ ਨੇ ਆਖਿਆ ਜਿੰਨਾ ਚਿਰ ਤੂੰ ਇਹ 50,000 ਰੁਪਈਆ ਆਪਣਾ ਇੱਧਰਲਾ, 2,10,000 ਦਰਾਮ ਉੱਧਰਲਾ, ਇਹ ਬਲੱਡ ਮਨੀ ਨਹੀਂ ਭਰਦਾ, ਨਾ ਤੂੰ ਇੰਡੀਆ ਜਾ ਸਕਦਾ, ਨਾ ਹੋਰ ਕਿਤੇ ਦੇਸ਼ ਜਾ ਸਕਦਾ, ਨਾ ਕੰਮ ਹੀ ਕਰ ਸਕਦਾ।
50,000 ਕਿ 50 ਲੱਖ?
50 ਲੱਖ।
50 ਲੱਖ, ਸੌਰੀ, 50 ਲੱਖ। ਹਾਂ, ਇੰਡੀਆ ਦਾ 50 ਲੱਖ, 50 ਲੱਖ। ਤੇ ਹੁਣ 50 ਲੱਖ ਜਿਹੜੀ ਆ ਬਲੱਡ ਮਨੀ, ਇਹ ਬਹੁਤ ਪੈਸਾ ਇੰਨਾ ਇਕੱਠਾ ਕਰਨਾ ਔਖਾ।
ਜਿਸ ਵਾਸਤੇ ਚਲੋ ਤੁਹਾਡੇ ਮੀਡੀਆ ਦੇ ਰਾਹੀਂ, ਚੈਨਲ ਦੇ ਰਾਹੀਂ, ਨਿਊਜ਼ ਦੇ ਰਾਹੀਂ ਲੋਕਾਂ ਨੂੰ ਇਹ ਸੰਦੇਸ਼ ਭੇਜ ਰਹੇ ਹਾਂ। ਜਿੱਥੇ ਤੇ ਬਾਹਰ ਸੰਗਤ ਬੈਠੀ ਆ, America, Canada, England, Italy, France ਜਾਂ ਜਿੱਥੇ ਵੀ ਆ, ਉਹ ਸਾਰਿਆਂ ਨੂੰ ਅਸੀਂ ਕਹਿ ਰਹੇ ਹਾਂ ਵੀ ਭਾਈ ਵੱਧ ਤੋਂ ਵੱਧ ਇਹਦੀ ਮਦਦ ਕਰੋ ਕੁੜੀ ਦੇ, ਕਿਉਂਕਿ ਇਹ ਮਤਲਬ ਸਾਡੇ ਪਿੰਡ 'ਚ ਇੱਕ ਘਰ ਬਣਾ ਕੇ ਇਹਨੂੰ ਘਰ ਵੀ ਦਿੱਤਾ, ਇੱਥੇ ਘਰ ਵੀ ਲੈ ਕੇ ਦਿੱਤਾ ਸੀ। ਤੇ ਇਹ ਸਾਡੇ ਪਿੰਡ 'ਚ ਰਹਿੰਦੇ ਪੱਕੇ ਤੌਰ ਤੇ, ਵੈਸੇ ਨਾਲ ਪਿੰਡ ਪਿੱਛੇ ਅੰਮ੍ਰਿਤਸਰ ਸੀ। ਔਰ ਉਹ ਗ੍ਰੰਥੀ ਕਹਿਣ ਲੱਗੇ, ਬਾਬਾ ਜੀ ਸਾਨੂੰ ਇੱਥੇ ਘਰ ਲੈ ਦਿਓ। ਫਿਰ ਉਹਨਾਂ ਨੂੰ ਘਰ ਵੀ ਇੱਥੇ ਲੈ ਕੇ ਦਿੱਤਾ, ਮਦਦ ਕੀਤੀ। ਤੇ ਹੁਣ ਸਮਝ ਲਓ ਇਹ ਆ ਕੰਡੀਸ਼ਨ ਜਿਹੜੀ ਆ ਘਰ ਦੀ, ਘਰ ਇਹਨਾਂ ਕੋਲ ਹੈ, ਕੋਈ ਜ਼ਮੀਨ ਜਾਇਦਾਦ ਨਹੀਂ, ਕੋਈ ਪਲਾਟ ਨਹੀਂ, ਕੁਛ ਨਹੀਂ। ਇਹ ਵਿਚਾਰੀ ਰੋਟੀ ਤੋਂ ਵੀ ਆਵਾਜ਼ਾਰ ਹੈ। ਕਈ ਵਾਰੀ ਫੋਨ ਕਰਦੀ ਆ ਜਾਂ ਆਂਢ ਗੁਆਂਢ ਜਾਂ ਹੋਰ ਸਰਪੰਚ ਜਾਂ ਕਿਸੇ ਪੰਚ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਫੋਨ ਕਰਦੀ ਆ ਵੀ ਮੈਨੂੰ ਰਾਸ਼ਨ ਚਾਹੀਦਾ, ਉਹ ਵੀ ਚਲੋ ਇਹਨੂੰ ਲੈ ਕੇ ਦੇਈਦਾ ਵਾ। ਇਹਨੂੰ ਕਿਹਾ ਵੀ ਜੇ ਤੈਨੂੰ ਕੋਈ ਦਵਾਈ ਦੀ ਲੋੜ ਆ, ਡਾਕਟਰ ਦੇ ਜਾਣਾ ਵਾ, ਸਾਡੀ ਗੱਡੀਆਂ ਵਾ ਗੁਰਦੁਆਰੇ, ਅਸੀਂ ਗੱਡੀ ਭੇਜ ਦੇਵਾਂਗੇ, ਡਰਾਈਵਰ ਭੇਜ ਦਾਂਗੇ ਜਾਂ ਅਸੀਂ ਆਪ ਨੂੰ ਲੈ ਕੇ ਚੱਲਾਂਗੇ, ਤੂੰ ਚਿੰਤਾ ਨਾ ਕਰ, ਤੇਰੇ ਨਾਲ ਖਲੋਤੇ ਆ। ਜੇ ਹੁਣ ਇਹ ਵੀ ਮੁਸੀਬਤ ਆ ਤੇ ਇਹ ਵੀ ਇਹ ਰਲ ਮਿਲ ਕੇ ਤੇਰੇ ਨਾਲ ਖਲੋਤੇ ਆ, ਬਿਲਕੁਲ ਇਹਦਾ ਕੋਈ ਹੱਲ ਲੱਭਾਂਗੇ। ਤੇ ਜਿੰਨਾ ਵੀ ਹੋ ਸਕਦਾ, ਜਿੱਥੇ ਤੱਕ ਹੋ ਸਕਦਾ ਪਹੁੰਚ ਕਰਾਂਗੇ। ਜਿੰਨੀ ਸੰਗਤ ਬਾਹਰ ਵਿਦੇਸ਼ਾਂ ਰਹਿੰਦੀ ਆ, ਉਹ ਸਾਰਿਆਂ ਨੂੰ ਬੇਨਤੀ ਕਰਾਂਗੇ। ਕੁਛ ਮਾਇਆ ਆ ਗਈ ਆ ਤੇ ਕੁਛ ਹੋਰ ਕਰਾਂਗੇ, ਕਿਉਂਕਿ ਉਹਦਾ ਵੀਜ਼ਾ ਜਿਹੜਾ ਮਾਰਚ ਨੂੰ ਖਤਮ ਹੋ ਰਿਹਾ। ਵੀਜ਼ਾ ਖਤਮ ਹੋਣ ਤੋਂ ਬਾਅਦ ਨੂੰ ਕੋਈ ਪ੍ਰੋਬਲਮ ਖੜੀ ਹੋ ਸਕਦੀ ਆ, ਜੋ ਵੀਜ਼ਾ ਮੁੱਕ ਗਿਆ, ਬਾਕੀ 2 ਮਹੀਨੇ ਵੀਜ਼ਾ ਬਾਕੀ ਹੈ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਸਤਿਗੁਰੂ ਦੇ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਅਸੀਂ 2 ਮਹੀਨੇ ਦੇ ਵਿੱਚ ਵਿੱਚ ਜਿਹੜੀ ਬਲੱਡ ਮਨੀ ਆ ਇਕੱਠੀ ਕਰਕੇ ਇਹਦੇ ਬੱਚੇ ਨੂੰ ਛੁਡਾ ਕੇ ਇੰਡੀਆ ਵਾਪਸ ਲੈ ਆਈਏ।
ਜਿਹੜਾ ਕੋਰਟ ਹੈ, ਕੋਰਟ ਨੇ ਹੁਣ ਕੀ ਫੈਸਲਾ ਦਿੱਤਾ ਹੈ ਤੇ ਕਦੋਂ ਤੱਕ ਦਾ ਤੁਹਾਨੂੰ ਸਮਾਂ ਦਿੱਤਾ ਹੈ ਕਿ ਜਿਹੜੀ ਬਲੱਡ ਮਨੀ ਹੈ ਜਮ੍ਹਾਂ ਕਰਾਈ ਜਾਵੇ?
ਦੇਖੋ ਜੀ, ਉਧਰ ਇੱਦਾਂ ਵਾ, ਰੂਲ ਦੇ ਮੁਤਾਬਕ ਜੇ ਬਲੱਡ ਮਨੀ ਨਹੀਂ ਇਕੱਠੀ ਹੁੰਦੀ ਜਾਂ ਥੋੜੀ ਹੋ ਗਈ ਆ, ਜੇ ਹੋਰ ਕਰਨੀ ਆ ਤੇ ਕਰੋੜ ਕਈ ਵਾਰ ਟਾਈਮ ਦੇ ਦਿੰਦਾ ਉਹਨੂੰ, ਹੋਰ 2-4 ਮਹੀਨੇ ਦੇ ਦਿੰਦਾ। ਇਹ ਸਾਰੀ ਗੱਲਬਾਤ ਸਾਡੀ ਜਿਹੜਾ ਸਰਬੱਤ ਦਾ ਭਲਾ ਐਸਬੀ ਓਬਰਾਏ ਉਹਨਾਂ ਹੋਈ ਹੋਈ ਆ। ਅਸੀਂ ਉਹਦੇ ਪਾਸ ਪਟਿਆਲੇ ਗਏ ਸੀ, ਉਹ ਆਇਆ ਸੀ ਇੰਡੀਆ, ਉਹਨਾਂ ਗੱਲਬਾਤ ਕੀਤੀ ਆ, ਉਹਨੂੰ ਰੁਪਈਆ ਵੀ ਸਾਨੂੰ 5 ਲੱਖ ਦਿੱਤਾ। ਕਹਿੰਦਾ ਬਾਬਾ ਜੀ 5 ਲੱਖ ਮੈਂ ਪਾਉਣਾ ਵਾ, ਬਾਕੀ ਕਹਿੰਦਾ ਕੋਰਟ ਦਾ ਖਰਚਾ, ਉਹਦਾ ਕੋਰਟ ਦਾ ਖਰਚਾ ਇੰਨਾ ਇੱਕ ਵਕੀਲ ਕਰਦੇ ਆ ਤੇ 50,000 ਨਹੀਂ ਦਾ ਲੈਂਦੇ ਆ, 5000 ਦਰਹਮ ਉਧਰਲਾ। ਇੱਕ ਵਕੀਲ ਕੀਤਾ ਨਾ, ਇੱਕ ਵਾਰੀ ਦਾ 50,000 ਰੁਪਏ ਲਿਆ ਵਕੀਲ ਨੇ, ਤੇ ਹੁਣ ਜੇ ਫਿਰ ਦੁਬਾਰਾ ਕੋਰਟ ਕੇਸ ਤੇ ਜਾਣਾ ਪਿਆ ਵਕੀਲ ਨੂੰ, ਵਕੀਲ ਨੇ ਫਿਰ ਪੈ ਲੈਣੇ ਆ। ਉਹ ਵਕੀਲ ਦਾ ਖਰਚ, ਪੇਪਰ ਵਰਕ ਦਾ ਖਰਚ ਤੇ ਜਿਹੜਾ ਕੋਰਟ ਦਾ ਕੋਈ ਵੀ ਖਰਚਾ ਆਊਗਾ, ਉਹ ਸਾਰਾ ਐਸ ਬੀ ਓਬਰਾਏ ਨੇ ਹੀ ਕਰਨਾ ਵਾ। ਤੇ 5 ਲੱਖ ਸਾਨੂੰ ਰੁਪਈਆ ਵੀ ਦਿੱਤਾ, ਹੈਲਪ ਕੀਤੀ ਆ। ਤੇ ਅਸੀਂ ਉਹ ਕਹਿੰਦਾ ਵੀ ਮੁੰਡੇ ਨੂੰ ਮੇਰੇ ਪਾਸ ਭੇਜ ਦਿਓ ਦੁਬਈ, ਮੇਰਾ ਫੋਨ ਨੰਬਰ ਕੋਡ ਨੰਬਰ ਦੇ ਦਿਓ ਤੇ ਉਹ ਮੇਰੇ ਪਾਸ ਆਵੇ, ਜਿਹੜਾ ਵੀ ਉਹ ਪੇਪਰ ਵਰਕ ਅਸੀਂ ਆਪ ਕਰਾਂਗੇ। ਤੇ ਉਮੀਦ ਆ ਮਹਾਰਾਜ ਕਿਰਪਾ ਕਰੂਗਾ। ਸੰਗਤ ਕਾਫੀ ਵਿਦੇਸ਼ ਵਿੱਚ ਆ, ਅੱਗੇ ਵੀ ਸਾਡੇ ਨਗਰ ਦੀ ਸੰਗਤ ਬਹੁਤ ਚੰਗੇ ਲੋਕ ਆ, ਮਦਦ ਕਰਦੇ ਆ, ਗੁਰੂ ਘਰ ਨੂੰ ਪੈਸਾ ਬਹੁਤ ਭੇਜਦੇ ਆ। ਤੇ ਹੁਣ ਵੀ ਇਹ ਮੁੰਡਾ ਬੈਠਾ, ਇਹਦਾ ਭਰਾ ਸਤਾਗਤ ਸਿੰਘ ਮੁੰਡਾ ਲਾਡੀ ਆ, ਉਹਨਾਂ 8 ਲੱਖ ਰੁਪਇਆ ਇਕੱਠਾ ਕਰਕੇ ਭੇਜਿਆ। ਹੋਰ ਇੱਕ ਜਨਾਨੀ ਇੰਗਲੈਂਡ ਚ ਆ, ਉਹਨੇ 3 ਲੱਖ ਰੁਪਇਆ ਇਕੱਠਾ ਕੀਤਾ। ਇਸ ਤਰ੍ਹਾਂ ਮਤਲਬ ਲੋਕ ਮਤਲਬ ਪੈਸਾ ਇਕੱਠਾ ਕਰ ਰਹੇ ਆ। ਲਾਗੇ ਲਾਗੇ ਪਿੰਡਾਂ ਦੇ ਵੀ ਸੰਗਤ ਜਾਣਦੀ ਆ, ਉਹਨੂੰ ਕਵਾਂਗੇ ਤੇ ਜਿੰਨੀ ਵੀ ਹੋ ਸਕਦਾ ਹੈਲਪ ਕਰਾਂਗੇ। ਪਰ ਫਿਰ ਵੀ ਰਕਮ ਬਹੁਤ ਵੱਡੀ ਆ, ਜਿਸ ਵਾਸਤੇ ਆਪ ਜੀ ਨੂੰ ਬੁਲਾਇਆ। ਹੋਰ ਵੀ ਪਹਿਲਾਂ ਚੱਲਣ ਵਾਲੇ ਆਏ ਆ, ਸਾਰਿਆਂ ਨੂੰ ਅਸੀਂ ਕਾਨਫਰੰਸ ਵੀ ਕੀਤੀ ਆ ਉੱਥੇ।
ਜਲੰਧਰ ਪ੍ਰੈਸ ਕਲੱਬ 'ਚ।
ਤੇ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਨਹੀਂ ਗੱਲ ਹੋਈ?
ਉਹਦੇ ਤੱਕ ਅਸੀਂ ਪਹੁੰਚ ਕਰਨੀ ਹੁਣ ਸੀਚੇਵਾਲ ਸੰਤਾਂ ਨੂੰ ਨਾਲ ਲੈ ਕੇ, ਜਿਹੜਾ ਧਾਰੀਵਾਲ ਮੰਤਰੀ ਹੈ, ਕੁਲਦੀਪ ਸਿੰਘ ਮੰਤਰੀ, ਉਹ ਤੱਕ ਪਹੁੰਚ ਕਰਾਂਗੇ, ਸਰਕਾਰ ਤੱਕ ਪਹੁੰਚ ਕਰਾਂਗੇ। ਉਹਨੂੰ ਵੀ ਆਪਾਂ ਈਮੇਲ ਤੇ ਮੈਸੇਜ ਪਾਵਾਂਗੇ। ਜੇ ਕੋਈ ਸਰਕਾਰ ਮਦਦ ਕਰੇ ਚੰਗੀ ਗੱਲ ਹੈ, ਕਰਨੀ ਚਾਹੀਦੀ ਸਰਕਾਰ ਨੂੰ, ਉਹ ਤੱਕ ਪਹੁੰਚ ਕਰਾਂਗੇ। ਕਿਉਂਕਿ ਅਸੀਂ ਹੁਣੇ ਹੀ ਕੰਮ ਸ਼ੁਰੂ ਕੀਤਾ ਕੋਈ 15-20 ਦਿਨ ਮਹੀਨੇ ਤੋਂ। ਪਹਿਲਾਂ ਉਹ ਕੰਪਨੀ ਜਿਹੜੀ ਸੀ, ਕੰਪਨੀ ਨੇ ਗੁੰਮਰਾਹ ਕੀਤਾ ਬਹੁਤ ਵੀ ਅਸੀਂ ਪੇਪਰ ਤਿਆਰ ਕਰ ਰਹੇ ਹਾਂ, ਅੱਜ ਕਰਦੇ ਹਾਂ, ਕੱਲ੍ਹ ਨੂੰ ਕਰਦੇ ਹਾਂ, ਇੰਸ਼ੋਰੈਂਸ ਕੰਪਨੀ ਪੈਸਾ ਦੇਊਗੀ, ਇੰਸ਼ੋਰੈਂਸ ਕੰਪਨੀ ਕਿ ਅਸੀਂ ਦੇਣੇ ਪੈਸੇ ਨਹੀਂ, ਪੈਸੇ ਦੇਣੇ, ਕੰਪਨੀ ਦੇਊਗੀ। ਇਸੇ ਝੰਜਟ ਵਿੱਚ ਉਹ ਸਾਲ ਨਿਕਲ ਗਿਆ ਮੁੰਡੇ ਦਾ। ਹੁਣ ਬੜੀ ਮੁਸ਼ਕਿਲ ਹੈ ਵਿਚਾਰੀ, ਐਡੀ ਸਮਝ ਲਓ ਮੁਸ਼ਕਿਲ ਖੜੀ ਇਹਨੂੰ, ਉਹ ਦੋ ਦੋ ਤਿੰਨ ਤਿੰਨ ਰਾਤਾਂ ਸੌਂਦੀ ਨਹੀਂ। ਫਿਰ ਉਹਨੂੰ ਦਵਾਈ ਦੂਈ ਲੈ ਕੇ ਦੇਣੀ ਪੈਂਦੀ ਆ ਜਾਂ ਗੋਲੀ ਖਾਂਦੀ ਦਵਾਈ ਨੀਂਦ ਵਾਲੀ, ਫਿਰ ਨੀਂਦ ਆਉਂਦੀ ਆ। ਕਿਉਂ ਮਾਂ ਵਾ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸੰਗਤ ਨੂੰ ਇਹੀ ਅਪੀਲ ਕਰਦੇ ਆ ਵੀ ਇਹ ਸਾਡੇ ਸਮਾਜ ਦੇ ਵਿੱਚ ਪਹਿਲਾਂ ਵੀ ਰੀਤ ਬਣੀ ਹੋਈ ਆ, ਹੁਣ ਵੀ ਲੋਕ ਕਰਦੇ ਆ, ਅੱਗੇ ਵੀ ਕਾਫੀ ਮੁੰਡੇ ਇਸ ਬੁਰਾ ਨੂੰ ਛਡਾਏ ਆ, ਹੋਰ ਵੀ ਸੰਗਤ ਤੋਂ ਪੈਸਾ ਇਕੱਠਾ ਕਰਦੀ ਆ। ਪਿੱਛੇ ਜਿਹੇ ਹੁਣ ਇੱਕ ਮੁੰਡੇ ਦੀ ਸਾਊਦੀ ਅਰਬ ਵਿੱਚ ਡੈਥ ਹੋ ਗਈ ਸੀ, ਕਿ ਉਹਦੇ ਕੋਲ ਐਕਸੀਡੈਂਟ ਹੋ ਗਿਆ, ਡੈਥ ਹੋ ਗਈ, ਤੇ ਉਹਨੂੰ 2 ਕਰੋੜ ਰੁਪਈਆ ਪੈ ਗਿਆ ਸੀ। ਉਹ 2 ਕਰੋੜ ਰੁਪਈਆ ਲੱਗ ਸੰਗਤ ਨੇ ਇਕੱਠਾ ਕਰਕੇ ਭਰਿਆ ਤੇ ਮੁੰਡਾ ਛਡਾ ਕੇ ਲਿਆਂਦਾ।
ਜੇਕਰ ਬਾਬਾ ਜੀ ਰੱਬ ਨਾ ਕਰੇ ਅਜਿਹਾ ਹੁੰਦਾ ਹੈ ਕਿ ਬਲੱਡ ਮਨੀ ਨਹੀਂ ਦੇ ਸਕਦੇ ਆਪਾਂ, ਤੇ ਕੀ ਕਾਰਵਾਈ ਇਹਦੇ ਤੇ ਹੋ ਸਕਦੀ ਹੈ?
ਦੇਖੋ ਜੀ, ਹੁਣ ਜਿਹੜਾ ਉਧਰ ਰੂਲ ਆ, ਉਹ ਜਦੋਂ ਦਾ ਵਕੀਲ ਜਾਣਦਾ ਜਾਂ ਕੋਰਟ ਜਾਣਦਾ ਵਾ, ਉੱਥੇ ਕੋਈ ਵੀ ਕਾਰਵਾਈ ਹੋ ਸਕਦੀ ਹੈ। ਸਜ਼ਾਏ ਮੌਤ ਵੀ ਹੋ ਜਾਏ, ਸਜ਼ਾਏ ਉਮਰ ਵੀ ਕੈਦ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦੀ ਆ। ਲੇਕਿਨ ਉਹ ਜਿਹੜੀ ਬਲੱਡ ਮਨੀ ਉਹਨਾਂ ਕੋਰਟ ਨੇ ਆਰਡਰ ਦਿੱਤਾ, ਉਹ ਭਰਨੀ ਬੜੀ ਹਰ ਹਾਲਤ। ਉਹ ਤੋਂ ਟਸ ਮਸ ਉਹਨਾਂ ਨੂੰ ਹੋਣਾ ਨਹੀਂਗਾ, ਨਾ ਪੈਸਾ ਘੱਟ ਹੀ ਕਰਨਾ। ਉਹ ਸਾਨੂੰ ਐਸਪੀ ਨੇ ਦੱਸਿਆ ਸੀਗਾ, ਜਾਂ ਆਪਣੇ ਸਰਬੱਤ ਦਾ ਭਲਾ ਐਸਪੀ ਆਏ, ਉਹਨਾਂ ਕਿਹਾ ਸੀ ਵੀ ਇਹ ਜਿਹੜੀ 50 ਲੱਖ ਰੁਪਈਆ ਮਨੀ ਹੈ ਨਾ, ਬਲੱਡ ਮਨੀ, ਇਹ ਭਰਨੀ ਹੀ ਭਰਨੀ ਪੈਣੀ ਹੈ, ਇਹ ਤੋਂ ਬਿਨਾਂ ਛੁਟਕਾਰਾ ਨਹੀਂ। ਕਿ ਉਹ ਕਾਫੀ ਬੰਦੇ ਛੁਡਾ ਕੇ ਲਿਆਉਂਦਾ ਬਾਹਰੋਂ, ਤੇ ਹੁਣ ਵੀ ਆਇਆ ਸੀ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਸ਼ੁਰੂ ਕਰੋ ਤੇ ਅਸੀਂ ਤੁਹਾਡੇ ਨਾਲ ਆ, ਤੇ ਉਮੀਦ ਹੈ ਗੁਰੂ ਕਿਰਪਾ ਕਰੂਗਾ, ਅਸੀਂ ਇਹ ਸਾਰੇ ਨਾਲ ਮਿਲ ਕੇ ਇਹ ਕਰਾਂਗੇ। ਨਗਰ ਦੇ ਲੋਕ ਬੈਠੇ ਆ ਜਿਨ੍ਹਾਂ ਦੇ ਵਿਦੇਸ਼ਾਂ 'ਚ ਸੰਗਤ ਆ, ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਭਾਈ ਆਪ ਆਪਣੇ ਫੋਨ ਕਰੋ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਇਹਦੇ ਵਿੱਚ ਆਪਾਂ ਮਾਇਆ ਦੇ ਕੇ ਇਹ ਬਲੱਡ ਮਨੀ ਇਕੱਠੀ ਕਰੀਏ ਤੇ ਇਹਦਾ ਪੁੱਤ ਛਡਾਈਏ, ਤਾਂ ਕਿ ਇਹ ਜ਼ਿੰਦਗੀ ਦਾ ਇੱਕੋ ਇੱਕ ਸਹਾਰਾ।
ਹਾਂਜੀ ਵੀਰ ਜੀ, ਉਹ ਨਾ ਪਹਿਲੋਂ ਗਏ ਸੀ 19 ਵਿੱਚ, ਇੱਦਾਂ ਰਲ ਮਿਲ ਕੇ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ, ਇੱਥੋਂ ਦਿਆਂ ਨੇ ਭੇਜਿਆ ਸੀ ਵੀ ਚਲੋ ਪਹਿਲੋਂ ਆਪਾਂ ਗ੍ਰੰਥੀ ਡਿਊਟੀ ਕਰਦੇ ਸੀ, ਚਲੋ ਗ੍ਰੰਥੀ ਡਿਊਟੀ ਦਾ ਤੁਹਾਨੂੰ ਵੀ ਪਤਾ, ਸਭ ਨੂੰ ਪਤਾ ਵਾ ਕਿ ਮਸਾਂ ਟਾਈਮ ਹੀ ਪਾਸ ਹੁੰਦਾ ਵਾ, ਵੀ ਚਲੋ ਕਿਤੇ ਸਾਡੇ ਘਰ ਦੇ ਦਿਨ ਫਿਰ ਜਾਣਗੇ, ਕੋਈ ਚੰਗਾ ਉਹਨੂੰ ਕਾਰੋਬਾਰ ਮਿਲ ਜੂਗਾ। ਤੇ ਬਹੁਤ ਵਧੀਆ 3 ਸਾਲ ਵਾਪਸ, 3 ਸਾਲ ਹੀ ਆਇਆ, ਸਫ਼ਰ ਲਾ ਕੇ ਆਇਆ, ਬਹੁਤ ਵਧੀਆ। ਬਾਅਦ ਚ ਅਸੀਂ ਵਿਆਹ ਕੀਤਾ ਉਹਦਾ, ਤੇ ਵਿਆਹ ਤੋਂ 15 ਦਿਨ ਹੀ ਬਾਅਦ ਦੇ ਵਿੱਚ ਚਲੇ ਜਾਂਦਾ ਵਾ। ਇੱਦਾਂ ਉਦੋਂ ਲੋਕਡਾਊਨ ਦਾ ਹੀ ਥੋੜ੍ਹਾ ਜਿਹਾ ਵੀ ਮੈਂ ਬਾਅਦ ਦੇ ਵਿੱਚ ਆ ਜਾਊਂਗਾ, ਦੁਬਾਰਾ ਛੇਤੀ ਆ ਜਾਊਂਗਾ, ਮੈਨੂੰ ਜਾ ਲੈਣ ਦਿਓ। ਜਾ ਕੇ ਗੱਡੀ ਮਿਲ ਗਈ ਆ ਜੀ, 15 ਮਾਰਚ ਨੂੰ ਵੀਜ਼ਾ ਲੱਗਾ ਵਾ ਡਰਾਈਵਰੀ ਦਾ, ਤੇ 31 ਮਾਰਚ ਨੂੰ ਗੱਡੀ ਲੱਗ ਗਈ ਹੈ ਜੀ, ਐਕਸੀਡੈਂਟ ਹੋ ਗਿਆ। 15 ਕੁ ਦਿਨ ਹੀ ਗੱਡੀ ਚਲਾਈ ਹੈ ਜੀ।
ਤੇ ਉੱਥੇ ਲੈ ਗਏ ਆ ਪਹਿਲੋਂ ਥਾਣੇ ਖੜਿਆ, ਫਿਰ ਜੇਲ੍ਹ ਵਿੱਚ ਲੈ ਕੇ ਗਏ ਆ। ਤੇ ਮੈਨੂੰ ਤਾਂ ਨਹੀਂ ਪੰਜ ਦਿਨ ਨਹੀਂ ਮੈਨੂੰ ਪਤਾ ਲੱਗਾ, ਬਾਕੀ ਸਾਰਿਆਂ ਨੂੰ ਪਤਾ ਸੀ, ਮੈਨੂੰ ਨਹੀਂ ਪਤਾ। ਉੱਥੋਂ ਜਦੋਂ ਫਿਰ ਉਹਦੇ ਮਾਮਾ ਜੀ ਰਹਿੰਦੇ, ਉਹ ਉੱਥੇ ਮਿਲਣ ਗਏ ਉਹਨਾਂ ਨੂੰ ਵੀ ਸਾਨੂੰ ਨਾਲੇ ਮੁੰਡਾ ਦਿਖਾਓ, ਨਾਲੇ ਦੱਸੋ ਸਾਨੂੰ ਕੋਈ ਗੱਲ ਆ। ਤੇ ਕਹਿੰਦੇ ਵੀ ਨਹੀਂ, ਤੁਹਾਨੂੰ ਨਹੀਂ ਮਿਲਣ ਦੇਣਾ, ਵੀ ਉਹਦਾ ਕੋਈ ਖੂਨ ਦਾ ਰਿਸ਼ਤਾ ਆ ਸਕਦਾ ਵਾ।
ਤੁਹਾਨੂੰ ਕੰਪਨੀ ਨੇ ਵੀ ਨਹੀਂ ਕੋਈ ਪਹੁੰਚ ਕੀਤੀ ਤੁਹਾਨੂੰ ਦੱਸਣ ਦੀ ਕੁਛ?
ਨਹੀਂ ਜੀ, ਕੁਛ ਨਹੀਂ ਕੀਤਾ, ਕੁਛ ਨਹੀਂ, ਉਹਨਾਂ ਨੇ ਕੋਈ ਪਹੁੰਚ ਨਹੀਂ ਕੀਤੀ ਜੀ, ਉਹ ਮਗਰ ਹੀ ਨਹੀਂ ਗਏ ਜੀ। ਫਿਰ ਉਹਨਾਂ ਨੇ ਕਿਹਾ ਵੀ ਸਾਨੂੰ ਕੁਛ ਦੱਸੋ ਵੀ ਸਾਡਾ ਬੱਚਾ ਕਿੱਦਾਂ, ਠੀਕ ਠਾਕ ਆ, ਸਾਡੀ ਕੋਈ ਗੱਲ ਕਰਾਓ ਕੁਛ। ਫਿਰ ਉਹਨਾਂ ਨੇ ਆਪਦੇ ਫੋਨ ਤੋਂ ਜਿੱਦਾਂ ਜੇਲ੍ਹ ਦੇ ਵਿੱਚ ਹੋਣਗੇ ਤੇ ਮੇਰੇ ਨਾਲ 5 ਮਿੰਟ ਵਾਸਤੇ ਗੱਲ ਕਰਵਾਈ ਹੈ ਜੀ। ਕਾਕਾ ਕਹਿੰਦਾ ਵੀ ਇੱਦਾਂ ਮੇਰੇ ਤੋਂ ਐਕਸੀਡੈਂਟ ਹੋ ਕੇ ਮੁੰਡਾ ਮੁੱਕ ਗਿਆ, ਮੈਂ 20 ਦਿਨ ਬਾਅਦ ਵਾਪਸ ਘਰ ਆ ਜਾਊਂਗਾ। ਪਰ ਉੱਧਰਲਾ ਕਾਨੂੰਨ ਆ, ਉਹਨਾਂ ਨੇ ਜੇਲ੍ਹ ਜਿੱਦਾਂ 4 ਮਹੀਨੇ ਉੱਧਰ ਹੁੰਦੀ ਆ ਡਰਾਈਵਰ ਨੂੰ ਜੇਲ੍ਹ, 4 ਮਹੀਨੇ ਬਾਅਦ ਉਹਨਾਂ ਨੇ ਆਪ ਹੀ ਤਰੀਕ ਪਾ ਕੇ ਛੱਡਿਆ ਵੀ ਕੰਪਨੀ ਤੇਰੇ ਮਗਰ ਨਹੀਂ ਆਈ, ਤੂੰ ਬਲੱਡ ਮਨੀ ਦਾ ਇੰਤਜ਼ਾਮ ਆਪ ਕਰ। 2,10,000 ਦਰਾਮ ਉੱਧਰਲਾ ਜੀ ਪਿਆ ਉਹਨੂੰ, ਇੱਧਰਲਾ 50 ਲੱਖ ਰੁਪਈਆ ਬਣਦਾ। ਤੇ ਮੇਰੀ ਇਹੋ ਹੀ ਅਪੀਲ ਆ ਵੀ ਜੋ ਵੀ ਦੇਸਾਂ ਵਿਦੇਸਾਂ 'ਚ ਜੋ ਵੀ ਸੰਗਤ ਆ, ਹੈਲਪ ਕਰਕੇ ਮੇਰੀ ਤੇ ਮੇਰਾ ਬੱਚਾ ਇੱਧਰ ਇੰਡੀਆ ਵਾਪਸ ਮੰਗਾਇਆ ਜਾਵੇ।
ਸਰਕਾਰ ਤੱਕ ਪਹੁੰਚ ਕੀਤੀ ਗਈ ਇਸ ਮਾਮਲੇ
ਨਹੀਂ ਜੀ, ਅਜੇ ਨਹੀਂ ਪਹੁੰਚ ਕੀਤੀ, ਹੁਣ ਮਿਲਾਂਗੇ ਉਹਨਾਂ ਨੂੰ, ਜ਼ਰੂਰ ਜਾਵਾਂਗੇ, ਹੁਣ ਆਪਣੀ ਪੰਚਾਇਤ ਜਾਊਗੀ ਜੀ ਨਾਲ। ਬਾਕੀ ਨਗਰ ਦਾ ਸਹਿਯੋਗ ਪੂਰਾ ਵਾ ਜੀ ਮੇਰੇ ਨਾਲ, ਇੱਥੇ ਵੀ ਸਾਰਾ ਬਾਹਰ ਵੀ ਫੋਨ ਕਰ ਕਰਕੇ ਪੈਸੇ ਇਕੱਠੇ ਕਰਨ ਡਏ ਆ, 15-16 ਲੱਖ ਰੁਪਈਆ ਇਹਨਾਂ ਨੇ ਕਰ ਲਿਆ ਨਗਰ ਨੇ ਜੀ। ਪਰ ਪੈਸਾ ਬਹੁਤ ਆ, ਨਗਰ ਨੂੰ ਵੀ ਇੰਨਾ ਕਰਨਾ ਇਕੱਲੇ ਨੂੰ ਔਖਾ ਵਾ ਜੀ। ਸਾਰੀ ਸੰਗਤ ਹੀ ਰਲ ਮਿਲ ਕੇ ਮੇਰੀ ਹੈਲਪ ਕਰਨ ਤੇ ਮੇਰਾ ਬੱਚਾ ਇੱਧਰ ਇੰਡੀਆ ਵਾਪਸ ਮੰਗਵਾਉਣ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ ਤੁਹਾਡੇ?
ਘਰ ਦੇ ਹਾਲਾਤ ਬਹੁਤ ਹੀ ਮਾੜੇ ਆ ਜੀ, ਤੇ ਨਗਰ ਦੇ ਸਿਰ ਤੇ ਆ ਜੀ। ਜਿਹੜੀ ਕੋਈ ਚੀਜ਼ ਦੀ ਮੈਨੂੰ ਲੋੜ ਆ, ਮੈਂ ਇਹਨਾਂ ਨੂੰ ਕਹਿੰਦੀ ਆ, ਪਰ ਮੈਨੂੰ ਕੋਈ ਮੋੜਦਾ ਨਹੀਂ ਜੀ। ਮੇਰਾ ਨਗਰ ਬਹੁਤ ਹੀ ਜ਼ਿਆਦਾ ਚੰਗਾ ਮੇਰੇ ਲਈ, ਬਹੁਤ ਸਾਥ ਦਿੰਦਾ ਜੀ। ਕਿਸੇ ਵੀ ਚੀਜ਼ ਦੀ ਮੈਨੂੰ ਨਹੀਂ ਮੁਸ਼ਕਲ ਆਉਣ ਦਿੰਦੇ, ਪਰ ਜਿਹੜੀ ਉਹ ਏਡੀ ਵੱਡੀ ਮੁਸ਼ਕਲ ਆ, ਉਹ 'ਤੇ ਆਸ ਕਰ ਹੈ ਨਾ।